ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ ਤੇ ਉਹਨਾਂ ਵਿੱਚੋਂ ਦੋ ਤਾਂ ਹੈਗੀਆਂ ਗਾਵਾਂ ਤੋਕੜ ਤੇ ਇੱਕ ਬਾਈ ਕੋਲੇ ਆ ਗਈ ਮਹੀਨੇ ਦੀ ਸੂਈ ਝੋਟੀ ਤੇ ਇੱਕ ਆ ਗਈ ਤੋਕੜ ਮੱਝ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਐ ਮੰਨ ਕੇ ਚੱਲੋ ਵੀ ਆਪਣੇ ਸਾਰੇ ਪਸ਼ੂ ਬਾਈ ਅੱਜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਪੂ ਨਾਲ ਗੱਲਬਾਤ। ਹਾਂਜੀ ਬਾਪੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ ਬਾਪੂ?
ਹਾਂਜੀ, ਬਹੁਤ ਵਧੀਆ।
ਨਾਮ ਤੇ ਬਾਪੂ ਆਪਣਾ ਐਡਰੈਸ ਬੋਲ ਦਿਓ।
ਸ਼ਮਸ਼ੇਰ ਸਿੰਘ ਨਾਮ ਆ ਜੀ।
ਠੀਕ ਆ। ਪਿੰਡ ਜ਼ਿਲ੍ਹਾ ਆਪਾਂ ਨੂੰ ਬਾਪੂ?
ਪਿੰਡ ਜੰਗੀਆਣਾ ਜੀ। ਜ਼ਿਲ੍ਹਾ Barnala ਜੀ।
ਤਹਿਸੀਲ ਤਪਾ।
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਪੂ ਆਪਣਾ ਕਿਹੜੇ?
ਹਾਂਜੀ, ਨੇੜੇ ਪਿੰਡ ਇੱਧਰ ਭਦੌੜ ਪੈ ਜਾਂਦਾ ਜੀ। ਜੇ ਇੱਧਰੋਂ ਆਵੇ ਰਾਮਪੁਰੇ ਕੰਨਿਓ ਤਾਂ ਦੁੱਲੇ ਵਾਲਾ ਜੀ।
ਠੀਕ ਆ ਬਾਪੂ।
ਤੇ ਥੋੜਾ ਘੰਡਾ ਬੰਨਾ ਆ ਜਾਂਦਾ ਜੀ।
ਇਧਰੋਂ ਸਲਾਬਤਪੁਰ ਆ ਗਿਆ ਨਾ।
ਇੱਧਰੋਂ ਸਲਾਬਤਪੁਰ ਆ ਜਾਂਦਾ।
ਕੰਟੈਕਟ ਨੰਬਰ ਬੋਲ ਦਿਓ।
98
98147 ਜੀ 76310।
ਇੱਕ ਵਾਰੀ ਹੋਰ ਬੋਲ ਦਿਓ ਬਾਈ।
98147 76310।
ਇਹ ਬਾਪੂ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ।
ਹਾਂਜੀ।
ਕਿਹੜਾ ਸੂਆ ਸੂਈ ਵੀ ਆ ਜਰਸੀ?
ਇਹ ਦੂਜੇ ਕੁ ਸੂਏ ਆ ਜੀ।
ਦੂਜਾ ਸੂਆ ਸੂਈ ਵੀ ਆ।
ਹਾਂਜੀ, ਦੂਜਾ ਸੂਆ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
ਇਹਨੂੰ ਜੀ 2 ਕੁ ਮਹੀਨੇ ਹੋ ਗਏ।
2 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ।
ਬੱਚਾ ਇਹਦੇ ਮਗਰ ਕੀ ਆ ਬਾਪੂ?
ਬੱਚੀ ਹੈ ਜੀ।
ਬੱਚਾ ਬੱਸੀ ਆ ਗਈ। ਬੱਸੀ ਚੰਗੀ ਆ ਨਾ?
ਹਾਂਜੀ। ਹਾਂਜੀ, ਬੱਚੀ ਬਹੁਤ ਵਧੀਆ ਜੀ।
ਬੱਚਾ ਮਗਰ ਆ ਗਿਆ ਬਾਈ ਬੱਸੀ। ਤੇ ਬਾਪੂ ਕਿੰਨਾ ਦੁੱਧ ਆ ਇਹਦੇ ਥੱਲੇ?
ਇਹਦਾ ਜੀ ਤੋਲ ਕੇ ਲਿਜਾਵੇ ਬੇਸ਼ੱਕ, 7 ਕਿਲੋ ਦੁੱਧ ਹੈਗਾ ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ? ਠੀਕ ਆ।
ਤਸੱਲੀ ਨਾਲ ਚੋ ਕੇ ਤੋਲ ਕੇ ਲਿਜਾਵੇ ਦੇਖੋ।
ਬਾਪੂ ਕਹਿੰਦੇ ਵੀ ਭਾਵੇਂ ਬਾਈ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਆ ਜਾ।
ਤਸੱਲੀ ਕਰਕੇ ਲੈ।
ਠੀਕ ਆ ਬਾਪੂ। ਤੇ ਚਵਾਈ ਇੱਕ ਨੰਬਰ ਆ?
ਇੱਕ ਨੰਬਰ ਚਵਾਈ ਹੈ।
ਚਾਰੇ ਥਣਾਂ ਚ ਪੂਰੀ ਵਧੀਆ।
ਚਾਰੇ ਥਣਾਂ।
ਠੀਕ ਆ।
ਹਾਂਜੀ।
ਬਾਪੂ ਕਹਿੰਦੇ ਚਵਾਈ ਆ ਗਈ ਬਾਈ ਇੱਕ ਨੰਬਰ।
ਚਾਰੇ ਥਣ ਵਧੀਆ ਚੱਲਦੇ।
ਬਾਕੀ ਟਾਈਮ ਥੋੜਾ ਹੋਇਆ ਬਾਈ, 2 ਵਜੇ ਦਾ ਟਾਈਮ ਹੋਇਆ, ਸ਼ਾਮ ਤੱਕ ਵਧੀਆ ਸੋਹਣੀ ਤਿਆਰ ਹੁੰਦੀ ਹੋਣਾ।
ਹਾਂਜੀ, ਸੋਹਣੀ ਤਿਆਰ ਹੋ ਜਾਂਦੀ ਜੀ।
ਠੀਕ ਆ। ਖੋਲਿਓ ਬਾਪੂ ਬਾਈ, ਤੋਰ ਦੋ ਮਾੜੀ। ਬਾਕੀ ਕੱਦ ਆ ਮੈਂ ਮੰਨ ਲਓ ਬਾਈ ਨਾ ਛੋਟੀ ਆ ਨਾ ਵੱਡੀ ਆ, ਕਿ ਨਹੀਂ ਬਾਪੂ?
ਹਾਂਜੀ ਹਾਂਜੀ, ਦਰਮਿਆਨੇ ਕੱਦ।
ਦਰਮਿਆਨੇ ਕੱਦ ਚ ਆ ਜਾਂਦੀ ਆ। ਬੱਚਾ ਮਗਰ ਆ ਜਾਂਦਾ ਬਾਈ ਕਰਮ ਵਾਲੀ ਦੇ ਬੱਸੀ।
ਹਾਂਜੀ
ਤੇ ਬਾਪੂ ਨੇ ਦੁੱਧ ਵੀ ਤਿਆਰ ਦੱਸਿਆ ਜਿੰਨਾ ਬਾਪੂ ਕਹਿੰਦਾ ਭਾਵੇਂ ਦੋ ਟਾਈਮ ਚੋਲੇ ਭਾਵੇਂ ਚਾਰ ਟਾਈਮ ਚੋਲੇ ਕੋਈ। ਰੰਗ ਰੂਪ ਬਾਈ ਬਹੁਤ ਚੰਗਾ ਆ ਗਿਆ, ਬਾਕੀ ਸ਼ਾਈਨਿੰਗ ਬਹੁਤ ਆ ਗਈ ਤੇ ਢਾਂਚਾ ਚੰਗਾ ਆ ਗਿਆ। ਕੱਦ ਕਾਠ ਪੱਖੋਂ ਜੇ ਗੱਲ ਕਰੀਏ ਬਾਈ ਦਰਮਿਆਨੀ ਆ ਗਈ। ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾ ਲੈ। ਬਾਈ ਇਧਰ ਨੂੰ ਕਰਾਈ ਮਾੜਾ ਫੇਸ ਦਿਖਾਈ। ਲੈ ਬਾਈ ਫੇਸ ਚੈੱਕ ਕਰੋ, ਬੜਾ ਚੰਗਾ ਗਾ। ਤੇ ਬਾਪੂ ਫੈਟ ਫੂਟ ਚੰਗੀ ਆਉਂਦੀ ਹੋਊ ਨਾ?
ਹਾਂਜੀ, ਫੈਟ ਬਹੁਤ ਹੁੰਦੀ ਹੈ।
ਕਿੰਨੀ ਕੁ ਫੈਟ ਆਉਂਦੀ ਆ ਬਾਪੂ ਵੈਸੇ?
ਫੈਟ ਤੇ ਵੇਚਣ ਦੀ ਦੁਕਾਨ ਤੇ ਇੱਥੇ। ਤੇ ਦੁੱਧ ਮੰਨ ਕੇ ਚੱਲ ਸਾਰੇ ਘਰ ਆਪਣੇ ਇੱਥੇ ਵਧੀਆ ਕਹਿੰਦੇ ਵੀ ਵਧੀਆ ਦੁੱਧ।
ਖੁਸ਼ ਹੋ ਕੇ ਲਿਜਾਂਦੇ ਆ ਜੀ, ਦੁੱਧ ਬਹੁਤ ਵਧੀਆ ਹੁੰਦਾ।
ਠੀਕ ਆ, ਮੰਨ ਕੇ ਚੱਲੋ ਵੀ ਪੀਣ ਚ ਸਵਾਦ ਆ।
ਹਾਂ, ਦੁੱਧ ਆਪਣੀ ਦੁਕਾਨ ਦੀ ਪੂਰਾ ਵਧੀਆ ਜੀ।
ਹਾਂ, ਪੀਣ 'ਚ ਬਹੁਤ ਸਵਾਦ ਆ ਜੀ ਦੁੱਧ।
ਠੀਕ ਆ ਬਾਪੂ। ਤੇ ਹੁਣ ਮੈਂ ਕਹਾਂ ਬਾਪੂ ਇਹਦਾ ਮੁੱਲ ਕੀ ਰਹਿਣ ਵਾਲਾ?
ਮੁੱਲ ਤਾਂ ਜੀ 28,000 ਚ ਦੇ ਦਾਂਗੇ ਆਪਾਂ, 28,000।
28,000।
ਹਾਂਜੀ।
ਹੋ ਜੂ ਥੋੜਾ ਘਣਾ ਮਾਣ ਤਾਣ ਹੈਗਾ?
ਮਾਨਤਾਨ ਕਰ ਦਾਂਗੇ ਆਏ ਬਾਈ।
ਠੀਕ ਆ ਬਾਪੂ, 28,000 ਰੁਪਏ ਦੀ ਬਾਪੂ ਕਹਿੰਦਾ ਆਪਾਂ ਦੇ ਦਿਆਂਗੇ ਬਾਈ। ਤੇ ਬਲਟ ਲਾ ਹੁਣ ਦਿਖਾਉਂਦੀ ਆ ਬਾਈ, ਸ਼ਾਮ ਤੱਕ ਅਡਰ ਦੀ ਜਿਹੜੀ ਕੁਆਲਿਟੀ ਆ ਬਹੁਤ ਸੋਹਣੀ ਕਰਮ ਵਾਲੇ ਨੇ ਤਿਆਰ ਕਰਨੀ ਆ। ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਬਹੁਤ ਚੰਗਾ ਆ ਗਿਆ, ਬੱਚਾ ਵੀ ਮਗਰ ਆ ਗਿਆ ਬੱਸੀ। ਤੇ ਅੱਗੇ ਬਾਪੂ ਇਧਰ 2 ਨੰਬਰ ਤੇ ਤੋਕੜ ਆ ਗਈ।
ਹਾਂਜੀ, ਇਹ ਤੋਕੜ ਆ ਗਈ ਜੀ।
ਕਿਹੜਾ ਸੂਆ ਸੂਈ ਵੀ ਆ?
ਇਹ ਤੀਜੇ ਕੁ ਸੂਏ ਆ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨਾ ਟਾਈਮ ਦੀ ਸੂਈ ਆ ਬਾਪੂ, ਪਤਾ?
ਇਹ 3 ਕੁ ਮਹੀਨੇ ਦੀ ਸੂਈ ਵੀ ਆ ਜੀ।
3 ਮਹੀਨਿਆਂ ਦੀ।
ਹਾਂਜੀ।
ਠੀਕ ਆ, ਇਹਦੇ ਥੱਲੇ ਕਿੰਨਾ ਦੁੱਧ ਆ?
ਇਹਦੇ ਥੱਲੇ ਹੈਗਾ 6 ਕਿਲੋ ਦੁੱਧ।
ਠੀਕ ਆ ਬਾਪੂ।
ਹਾਂ, ਤਸੱਲੀ ਨਾਲ ਚੋ ਕੇ ਵਧੀਆ ਲੈ ਕੇ ਜਾਵੇ।
ਠੀਕ ਆ ਬਾਪੂ। ਬਾਪੂ ਕਹਿੰਦਾ ਵੀ ਇੰਨੀ ਕੁ ਆਪਣੀ ਉਹ ਆ ਬਾਈ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਲਿਜਾਓ। ਬਾਕੀ ਬਾਪੂ ਦੁੱਧ
ਇਹਦੇ 1 ਮਹੀਨਾ ਹੋ ਗਿਆ ਜੀ ਟੀਕਾ ਭਰਾਏ ਨੂੰ।
ਤੇ ਬਾਪੂ ਫਿਰ ਮੁੱਲ ਖਾਲੀਆਂ ਵਾਲੀ ਕਰੋਗੇ?
ਹਾਂਜੀ, ਖਾਲੀਆਂ ਵਾਲਾ ਕਰਾਂਗੇ ਜੀ ਮੁੱਲ।
ਕਿਉਂਕਿ ਹਜੇ ਚੈੱਕ 'ਚ ਨਹੀਂ ਆਉਂਦੀ।
ਚੈੱਕ ਨਹੀਂ ਕਰਾਈ ਜੀ ਅਸੀਂ, ਐਵੇਂ ਕਹਿ ਦਿੱਤੀ।
ਚੈੱਕ 'ਚ ਆਉਂਦੀ ਨਹੀਂ ਬਾਈ, ਬਾਪੂ ਕਹਿੰਦਾ ਖਾਲੀਆਂ ਵਾਲਾ ਇਹਦਾ ਮੁੱਲ ਹੋਣਾਗਾ।
ਹਾਂਜੀ।
ਤੇ ਚਵਾਈ ਚਾਰੇ ਥਣਾਂ ਚ ਓਕੇ ਆ?
ਚਾਰੇ ਥਣਾਂ ਦੀ ਓਕੇ।
ਠੀਕ ਆ। ਚਵਾਈ ਬਾਪੂ ਕਹਿੰਦਾ ਓਕੇ ਆ ਬਾਈ ਚਾਰੇ ਥਣਾਂ ਤੋਂ। ਬਾਕੀ ਮਹੀਨਾ ਹੋ ਗਿਆ ਟੀਕਾ ਲੱਗੇ ਨੂੰ, ਤੇ ਮੁੱਲ ਹੋਊਗਾ ਬਾਪੂ ਕਹਿੰਦਾ ਖਾਲੀਆਂ ਵਾਲਾ। ਤੇ ਭਾਵੇਂ ਕੋਈ ਗੱਭਣ ਮੰਨ ਲਿਓ, ਭਾਵੇਂ ਹਜੇ ਫੰਡਰ ਮੰਨ ਲਿਓ। ਨਹੀਂ ਬਾਪੂ, ਖੋਲਿਓ ਬਾਈ, ਇਹਨੂੰ ਵੀ ਤੋਰ ਦੋ ਮਾੜੀ ਜਿਹੀ ਖੋਲ ਕੇ। ਕੱਦ ਕਾਠ ਬਾਈ ਚੰਗਾ ਆ ਗਿਆ ਬਾਈ, ਸਾਹੀਵਾਲ ਆ ਗਿਆ ਨਾ?
ਹਾਂਜੀ, ਸਾਹੀਵਾਲ ਆ ਗਿਆ।
ਸਾਹੀਵਾਲ ਬਾਈ ਬਰੀਡ ਆ, ਮਿਲਦੀ ਬਹੁਤ ਘੱਟ ਆ, ਮੰਗ ਬਹੁਤ ਆ।
ਸਾਹੀਵਾਲ।
ਦੁੱਧ ਇਹਨਾਂ ਦਾ ਵੀ ਬਾਈ ਕਰਮ ਵਾਲਿਆਂ ਦਾ ਮੱਝਾਂ ਨਾਲ ਦਾ ਹੀ ਹੁੰਦਾ ਗਾ। ਬਾਕੀ ਤੋਰਾ ਤਾਰਾ ਬਾਈ ਇਹਦਾ ਵੀ ਇੱਕ ਨੰਬਰ ਆ ਗਿਆ, ਰੰਗ ਰੂਪ ਸੈਨ ਚਮਕ ਬਹੁਤ ਚੰਗੀ ਆ। ਤੇ ਤਾਜੀ ਦਾ ਇਹਦਾ ਕੀ ਰਿਕਾਰਡ ਸੀ ਬਾਪੂ?
ਠੀਕ ਹੈ ਜੀ, 10-12 ਕਿਲੋ ਦੁੱਧ ਦੇ ਥੱਲੇ, 12 ਕਿਲੋ।
ਠੀਕ ਆ। ਤੇ ਮੁੱਲ ਬਾਪੂ ਇਹਦਾ ਕੀ ਰਹਿਣ ਵਾਲਾ ਫਿਰ?
ਇਹਦਾ ਮੁੱਲ 20,000 ਆ ਜੀ, ਆ ਇਹਦਾ ਮਾਣ ਤਾਣ ਕਰ ਦਾਂਗੇ।
ਠੀਕ ਆ ਬਾਪੂ।
ਹਾਂਜੀ।
20,000 ਰੁਪਇਆ ਬਾਪੂ ਕਹਿੰਦੇ ਇਹਦਾ ਮੁੱਲ ਆ, ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ।
ਤੇ ਅੱਗੇ ਆ ਗਈ 3 ਨੰਬਰ ਤੇ ਬਾਪੂ ਝੋਟੀ, ਕਿਹੜਾ ਸੂਆ ਸੂਈ ਹੈ?
ਇਹ ਪਹਿਲੇ ਸੂਏ ਆ ਜੀ।
ਪਹਿਲਣ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਬਾਪੂ ਸੂਈ?
ਇਹਨੂੰ ਮਹੀਨਾ ਕੁ ਤਾਂ ਹੋ ਗਿਆ ਜੀ ਸੂਈ ਨੂੰ।
ਠੀਕ ਆ ਬਾਪੂ।
ਹਾਂਜੀ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਬੱਚਾ ਇਹਦੇ ਮਗਰ ਕੀ ਆ ਗਿਆ?
ਹਾਂਜੀ, ਕੱਟੀ ਆ ਜੀ ਇਹਦੇ ਮਗਰ।
ਬੱਚਾ ਇਹਦੇ ਮਗਰ ਆ ਗਈ ਕੱਟੀ। ਕੱਟੀ ਵੀ ਆਪਾਂ ਕੋਈ ਤੁਹਾਨੂੰ ਦਿਖਾਉਣੇ ਆ। ਕੱਟੀ ਬਹੁਤ ਚੰਗੀ ਆ ਗਈ ਹੈ ਨਾ?
ਹਾਂਜੀ, ਕੱਟੀ ਇੱਕ ਰੰਗ ਬਹੁਤ ਸੋਹਣੀ ਹੈ।
ਮਗਰ ਬੱਚਾ ਆ ਗਿਆ ਬਾਈ ਕਰਮ ਵਾਲੀ ਦੇ ਕੱਟੀ।
ਹਾਂਜੀ।
ਤੇ ਕਿੰਨਾ ਦੁੱਧ ਆ ਬਾਪੂ ਇਹਦੇ ਥੱਲੇ ਦੋਨਾਂ ਡੰਗਾਂ ਦਾ?
ਦੁੱਧ ਇਹਦੇ ਥੱਲੇ 8 ਕਿਲੋ ਆ ਜੀ।
ਠੀਕ ਆ ਬਾਪੂ।
ਹਾਂਜੀ।
ਊਂ ਸਾਊ ਸੀਲ ਆ?
ਪੂਰੀ ਸਾਊ ਸੀਲ।
ਠੀਕ ਆ। ਤੇ ਚਵਾਈ ਚਵੂਈ ਕਿਵੇਂ ਆ ਇਹਨੂੰ ਬਾਈ?
ਬਹੁਤ ਵਧੀਆ ਚਵਾਈ ਜੀ, ਚਾਰੇ ਥਣਾਂ ਦੀ ਇੱਕੋ ਜੀ।
ਠੀਕ ਆ।
ਹਾਂਜੀ।
ਤੇ ਊਂ ਗੱਲ ਕਰੀਏ, ਸਿੰਗ ਸੁੰਗ ਬਹੁਤ ਚੰਗਾ ਆ ਗਿਆ ਨਾ?
ਬਹੁਤ ਸੋਹਣੇ ਆ ਜੀ।
ਸਹੀ ਗੱਲ ਆ, ਸਿੰਗ ਬਹੁਤ ਚੰਗਾ ਬਾਈ, ਫੇਸ ਵਗੈਰਾ ਬੜਾ ਚੰਗਾ ਆ ਗਿਆ, ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ।
ਕੁੰਡੀ ਆ।
ਸੈਨਿੰਗ ਦੇਖੋ ਪਹਿਲਾਂ, ਚਮਕ ਚਮਕ ਆਪਾਂ ਤੁਹਾਨੂੰ ਚੈੱਕ ਕਰਵਾਉਣੇ, ਬੜੀ ਚੰਗੀ ਆ ਗਈ। ਤੇ ਥਣਾਂ ਦਾ ਸਾਈਜ਼ ਵੀ ਆਪਾਂ ਚੈੱਕ ਕਰਾਉਣਾ। ਥਣ ਦੇਖੋ ਬਾਈ, ਕੱਲਾ ਕੱਲਾ ਥਣ ਪਿਆ ਪੂਰੀ ਵਿੱਥੀ ਤੇ। ਹਵਾਨਾ ਬਹੁਤ ਸੋਹਣਾ ਤਿਆਰ ਖੜੀ ਹੈ ਨਾ ਬਾਪੂ?
ਹਾਂਜੀ।
ਹਜੇ ਚਵਾਈ ਚ ਬਾਈ ਸਮਾਂ ਪਿਆ ਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ। ਥਣ ਇੱਕੋ ਜਿਹਾ ਬਾਈ, ਚਾਰੇ ਥਣ ਨਾ ਪੂਰੀ ਵਿੱਥੀ ਤੇ ਲੱਗੇ ਹੋਏ ਹੈਗੇ। ਸਾਊ ਸੀਲ ਦੱਸਣ ਮੁਤਾਬਕ ਬਾਪੂ ਦੇ ਕਹਿੰਦਾ ਫੁੱਲ ਆ ਗਈ। ਖੋਲ ਦਿਓ ਬਾਈ ਇਹਨੂੰ ਵੀ, ਤੋਰ ਦਿਓ ਮਾੜੀ। ਬਾਕੀ ਚੰਗੀ ਆ ਗਈ ਬਾਈ, ਵੇਲ ਵੂਲ ਬਹੁਤ ਆ ਗਈ। ਤੇ ਕੱਦ ਦੀ ਗੱਲ ਕਰੀਏ ਤਾਂ ਕੱਦ ਬਾਈ ਲੋਟ ਆ, ਕੋਈ ਬਾਹਲੀ ਵੱਡੀ ਨਹੀਂ ਤੇ ਬਾਹਲੀ ਛੋਟੀ ਵੀ ਨਹੀਂ।
ਹਾਂਜੀ।
ਲੈ ਬਾਈ, ਚੈੱਕ ਕਰ ਸਕਦੇ ਹੋ ਰੰਗ ਰੂਪ, ਤੋਰਾ ਤਾਰਾ, ਪਿੱਛੇ ਤੋਂ ਚੜਾਈ ਚੜੂਈ ਕਰਮ ਵਾਲੀ ਦੀ ਫੁੱਲ ਆ ਗਈ। ਸਿੰਗਾਂ ਦਾ ਜਿਹੜਾ ਸਾਈਜ਼ ਆ ਬਹੁਤ ਚੰਗਾ ਹੈਗਾ। ਅੱਖਾਂ ਬਾਈ ਮੈਨੂੰ ਲੱਗਦਾ ਉਹ ਆ ਗਿਆ ਨਾ ਵਿੱਚ। ਹਾਂ, ਨੀਲੀ ਰਾਵੀ ਦਾ ਥੋੜਾ ਜਿਹਾ ਜੇ ਕਹੀਏ ਆਪਾਂ ਗੱਲ ਹਨਾ, ਮੱਥੇ ਤੇ ਬੱਲ ਆ ਬਾਈ। ਤੇ ਮੁੱਲ ਬਾਪੂ ਇਹਦਾ ਅੱਜ?
ਇਹਦਾ ਮੁੱਲ 80,000 ਹੈ ਜੀ।
80,000 ਰੁਪਇਆ।
ਹਾਂਜੀ।
ਹੋ ਜੂ ਮਾਣ ਤਾਣ ਥੋੜਾ?
ਮਾਣ ਤਾਣ ਹੋ ਜਾਊਗਾ ਜੀ, ਮਾਣ ਤਾਣ।
ਠੀਕ ਆ ਬਾਪੂ, 80,000 ਰੁਪਇਆ ਬਾਪੂ ਕਹਿੰਦਾ ਬਾਈ ਇਹਦਾ ਮੁੱਲ ਆ। ਤੇ ਸੂਈ ਨੂੰ ਬਾਈ 1 ਮਹੀਨੇ ਹੋਇਆ ਹਜੇ, ਬੱਚਾ ਇਹਦੇ ਮਗਰ ਆ ਕੇ ਬਾਈ।
ਮਹੀਨਾ ਹੋਇਆ। ਕੱਟੀ ਆ।
ਕੱਟੀ ਬਹੁਤ ਉਹ ਵੀ ਚੰਗੀ ਹੈ। ਤੇ ਅੱਗੇ ਬਾਪੂ ਲਾਸਟ ਤੇ।
ਹਾਂਜੀ।
ਕਿਹੜਾ ਸੂਆ ਆ ਗਈ ਮੱਝ ਇਹ?
ਇਹ ਤੀਜਾ ਸੂਆ ਹੈ ਜੀ।
ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਤੀਜਾ ਸੂਆ ਆ ਗਈ ਬਾਈ। ਕਿੰਨਾ ਟਾਈਮ ਹੋ ਗਿਆ ਬਾਪੂ ਸੂਈ ਨੂੰ?
3 ਕੁ ਮਹੀਨੇ ਹੋ ਗਏ।
ਇਹਨੂੰ 3 ਮਹੀਨੇ ਹੋ ਗਏ ਜੀ।
ਮੰਨ ਕੇ ਚੱਲੋ ਜੀ।
ਹਾਂਜੀ।
3 ਤੋਂ 4 ਮਹੀਨੇ ਹੋ ਗਏ ਸੂਈ ਨੂੰ ਬਾਪੂ ਕਹਿੰਦੇ ਬਾਈ।
ਮਹੀਨਾ ਡੇਢ ਮਹੀਨਾ।
ਬੱਚਾ ਇਹਦੇ ਮਗਰ ਕੀ ਹੈ ਬਾਈ?
ਕੱਟਾ ਜੀ ਇਹਦੇ ਮਗਰ।
ਠੀਕ ਹੈ ਬਾਈ। ਟੀਕਾ ਭਰਾਏ ਨੂੰ ਕਿੰਨਾ ਟਾਈਮ ਹੋ ਗਿਆ ਬਾਈ?
ਡੇਢ ਮਹੀਨਾ ਹੋ ਗਿਆ ਜੀ ਟੀਕਾ।
ਠੀਕ ਆ। ਕੱਟਾ ਵੀ ਪਲਿਆ ਹੀ ਪਿਆ ਹਨਾ।
ਮਹੀਨਾ ਮੰਨ ਕੇ ਚੱਲੋ।
ਆ ਗਿਆ ਬਾਈ ਬੱਚਾ। ਤੇ ਬਾਈ ਮਿਲਦੀ ਫਿਰ ਇਹ ਕੱਟੇ ਤੇ?
ਮਿਲਦੀ ਆ।
ਕੱਟੇ ਤੇ ਮਿਲਦੀ ਹੈ।
ਠੀਕ ਆ ਬਾਈ, ਦੋਵੇਂ ਟਾਈਮ?
ਹਾਂਜੀ, ਦੋਨੇ ਟਾਈਮ।
ਜਿਹੜੀ ਆ ਮੱਝ ਆ ਕੱਟੀ ਆ ਜੀ, ਝੋਟੀ, ਇਹ ਮੰਨ ਕੇ ਚੱਲੋ ਇਹਦੇ ਥੱਲੇ ਕੱਟੀ ਤੇ ਨਹੀਂ ਮਿਲਦੀ ਇਹ। ਊਂ ਹੀ ਬਸ ਦਾਣਾ ਪਾ ਕੇ ਜਾਂ ਬਹਿ ਜਾਈਦਾ, ਊਂ ਪਾਉਂਦੇ ਆ ਦੁੱਧ ਨੂੰ।
ਵੀ ਕੋਈ ਚੱਕਰ ਹੀ ਨਹੀਂਗਾ?
ਨਾ, ਨਾ, ਛੱਡ ਨਾ ਛੱਡ।
ਕੱਟੀ ਛੱਡ ਨਾ ਛੱਡ। ਠੀਕ ਆ ਬਾਈ।
ਕੋਈ ਭਾਵੇਂ ਮੂਹਰੇ ਬੰਨ੍ਹ ਨਾ ਬੰਨ੍ਹ। ਹਾਂਜੀ।
ਮੂਹਰੇ ਬੰਨ੍ਹਣ ਦੀ ਲੋੜ ਉੱਥੇ ਉੱਥੇ ਬੰਨ੍ਹੀ ਹੁੰਦੀ ਜੀ ਸਾਡੀ ਇਹ।
ਠੀਕ ਆ। ਤੇ ਬਾਪੂ ਇਹਦੇ ਥੱਲੇ ਕਿੰਨਾ ਦੁੱਧ ਆ ਦੋਨਾਂ ਡੰਗਾਂ ਦਾ?
ਇਹਦੇ ਥੱਲੇ 8 ਕਿਲੋ ਦੁੱਧ ਹੈ।
ਠੀਕ ਆ।
ਹਾਂਜੀ।
ਊਂ ਸਾਊ ਸੀਲ ਆ?
ਹਾਂਜੀ, ਪੂਰੀ ਸਾਊ।
ਸੀਲ ਆ ਜੀ, ਦੋਨੇ ਸਾਊ ਸੀਲ ਆ ਜੀ।
ਠੀਕ ਆ, ਦੋਵੇਂ ਮੰਨ ਕੇ ਚਲੋ ਬਾਪੂ ਕਹਿੰਦੇ ਸਾਊ ਸੀਲ ਆ ਬਾਈ। ਹਵਾਨਾ ਇਹਦਾ ਵੀ ਦੇਖੋ ਬਾਈ ਬਹੁਤ ਚੰਗਾ ਆ ਗਿਆ, ਥਣਾਂ ਦਾ ਸਾਈਜ਼ ਵੀ ਇੱਕ ਨੰਬਰ ਆ ਗਿਆ, ਥਣ ਬਹੁਤ ਚੰਗਾ ਲੱਗਿਆ ਵਾ, ਇੱਕੋ ਜਿਹਾ ਥਣ ਆ, ਪੂਰੀ ਵਿੱਥੀ ਜਿਹਨੂੰ ਆਪਾਂ ਕਹਿ ਦਈਏ ਥਣ ਲੱਗਿਆ ਵਾਗਾ। ਤੇ ਇਧਰੋਂ ਵੀ ਆਪਾਂ ਬਾਈ ਚੈੱਕ ਕਰਾਉਣੇ ਹੈਗੇ। ਤੀਜਾ ਸੂਆ ਆ ਗਿਆ ਨਾ ਇਹ?
ਹਾਂਜੀ, ਤੀਜਾ ਸੂਆ।
ਠੀਕ ਆ, ਥਣਾਂ ਦਾ ਬਾਈ ਸਾਈਜ਼ ਚੈੱਕ ਕਰੋ, ਬੜਾ ਚੰਗਾ ਗਾ।
ਹਾਂਜੀ।
ਕਿਉਂਕਿ ਹਜੇ ਸਮਾਂ ਪਸ਼ੂ ਨੂੰ ਬਾਈ ਦੱਸ ਹੀ ਦਿੰਦੇ ਆ ਵੀ ਕਿੰਨਾ ਕੁ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਉਹਦਾ ਅੰਦਾਜ਼ਾ ਲਾ ਲਿਓ। ਉਹ 2:30 ਵਜੇ ਦਾ ਟਾਈਮ ਹੁੰਦਾਗਾ ਤੇ ਸ਼ਾਮ ਤੱਕ ਅਡਰਾਂ ਦੀ ਕੁਆਲਿਟੀ ਕਮਾਲ ਦੀ ਤਿਆਰ ਕਰਨੀ ਇਹਨਾਂ ਨੇ। ਤੇ ਇਹਦਾ ਮੁੱਲ ਕੀ ਰਹਿਣਾ?
ਇਹ ਤਾਂ ਫੋਨ ਤੇ ਕਰ ਦਾਂਗੇ।
ਮੁੱਲ ਜਾਇਜ਼?
ਹਾਂ, ਜਮਾਂ।
ਜਾਇਜ਼ ਕਰ ਦਾਂਗੇ।
ਠੀਕ ਆ। ਖੋਲੋ ਬਾਈ, ਤੋਰੋ ਮਾੜੀ ਤੋਂ।
ਜਾਇਜ਼ ਮੁੱਲ ਹੀ ਹੈ।
ਥੋੜੀ ਜਿਹੀ ਨਾ ਬਾਈ ਜੇ ਗੱਲ ਕਰੀਏ ਲਿੱਸੀ ਜ਼ਰੂਰ ਹੈਗੀ, ਤੇ ਜੇ ਕੱਦ ਕਾਠ ਦੀ ਗੱਲ ਕਰੀਏ ਚੰਗੀ ਸਮਾਈ ਹੋ ਗਈ ਬਾਈ, ਬਹੁਤ ਸੋਹਣੀ ਤਿਆਰ ਹੋਣਾ ਨਾ।
ਹਾਂ ਜੀ, ਦੁੱਧ ਬਹੁਤ ਮੰਨ ਕੇ ਚਲੋ ਤਾਜ਼ੀ ਦਾ 12-13 ਕਿਲੋ ਦੁੱਧ ਹੈਗਾ ਜੀ, 14 ਕਿਲੋ।
ਠੀਕ ਆ। ਬਾਕੀ ਤੋਰਾ ਤਾਰਾ ਬਈ ਇੱਕ ਨੰਬਰ ਆ। ਮੂਹਰੋਂ ਜੇ ਗੱਲ ਕਰੀਏ ਗਾੜੀ ਗੁੜੀ ਵੀ ਚੰਗੀ ਆ, ਪਿੱਛੇ ਤੋਂ ਪਛਾੜੀ ਵੀ ਫੁੱਲ ਚੰਗੀ ਹੈਗੀ, ਸਿੰਗਾਂ ਦਾ ਸਾਈਜ਼ ਵੀ ਚੰਗਾ ਆ ਗਿਆ। ਨਾਲੋਂ ਹੀ ਜਮਾ ਐ ਕਹਿ ਦਈਏ ਵੀ ਸਿੰਗ ਮੋੜੇ ਦਾ ਕੋਈ ਖੁੱਲਾ ਸਿੰਗ ਨਹੀਂ ਹੈਗਾ। ਤੇ ਮੁੱਲ ਜਿਹੜਾ ਰਹੂਗਾ ਇਹਦਾ ਫੋਨ ਤੇ ਹੋਊਗਾ, ਮੁੱਲ ਜਮਾ ਹੋਊਗਾ ਦੇਣ ਲੈਣ ਵਾਲਾ ਤੇ ਜਾਇਜ਼। ਤੇ ਜੇ ਕਿਸੇ ਵੀ ਵੀਰ ਨੂੰ ਮੰਨ ਕੇ ਚੱਲੋ ਵੀ ਬਾਪੂ ਦੇ ਪਸ਼ੂਆਂ ਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ ਨਾ, ਤਾਂ ਬਾਪੂ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।